ਮਸਲੀਨ ਦਾ ਮੋਰ ਵਾਲਾ ਸੂਟ, ਦੁਪੱਟਾ ਨਾਲ ਲਾ ਕੇ ਦੇ ਰਹੇ ਫੋਟੋ ਵਾਲਾ, ਬਾਜੂ ਪਹੁੰਚੇ ਵਰਕ, ਬਾਜ਼ਾਰ 'ਚ ਪੰਦਰਾਂ ਸੌ ਦਾ, ਇੱਥੋਂ ਲੈ ਜਾਓ ਪੰਜ ਸੌ ਰੁਪਏ ਦਾ।
ਜਿਹੜੇ ਬਾਜ਼ਾਰ 'ਚ ਪੰਦਰਾਂ ਪੰਦਰਾਂ ਸੌ, ਸਰਦਾਰ ਜੀ ਕਹਿੰਦੇ ਪੰਜ ਪੰਜ ਸੌ 'ਚ ਲੈ ਜਾਓ, ਪੰਜ ਪੰਜ ਸੌ 'ਚ। ਆਹ ਦੇਖੋ, ਚਾਹੇ ਇਹਦੇ ਸੂਟ ਬਣਾ ਲਓ, ਚਾਹੇ ਇਹਦੇ ਪਲਾਜੋ ਬਣਾ ਲਓ, ਚਾਹੇ ਤੁਸੀਂ ਇਹਦੇ ਬਣਾ ਲਓ ਨਾਈਟ ਸੂਟ, ਢਾਈ ਢਾਈ ਸੌ 'ਚ ਕਰਤੇ ਕਾਟਨ ਦੇ ਸੂਟ।
ਭਾਜੀ ਆ ਫਰੰਟ ਬਣਿਆ, ਆ ਬਾਜੂ ਪਹੁੰਚੇ ਬਣਿਆ, ਆ ਬਣਿਆ ਬੈਕ। ਮੈਂ ਕਹਿੰਦਾ ਚੈਲੰਜ ਕਰਕੇ ਕਹਿਣਾ ਵਾ, ਕੋਈ ਪੰਜ ਸੌ ਰੁਪਏ ਦਾ ਦੁਪੱਟਾ ਲਾਲ ਲਾ ਕੇ ਦੇ ਕੇ ਦਿਖਾਵੇ। ਬ੍ਰਾਂਡਾਂ ਦੇ ਨਾਮ ਲੈ ਲੈ ਕਹਿ ਰਹੇ ਆ, ਵਿਰਾਸਤ ਦਾ ਬ੍ਰਾਂਡ ਢਾਈ ਸੌ ਰੁਪਏ ਦਾ ਸੂਟ ਕੋਈ ਦੇ ਕੇ ਦਿਖਾਵੇ। ਬਾਜ਼ਾਰ ਦੇ ਵਿੱਚ ਆ ਸੂਟ ਕਿੰਨੇ ਦਾ? ਪੰਜ ਸੌ ਤੋਂ ਘੱਟ ਨਹੀਂ ਕੋਈ ਦਿੰਦਾ, ਅਸੀਂ ਦੇਣਾ ਸਿਰਫ ਔਰ ਸਿਰਫ ਸਾਢੇ ਤਿੰਨ ਸੌ ਰੁਪਏ ਦਾ। ਰਾਮ ਟੈਕਸ ਦੀ ਮੋਹਰ ਲੱਗੀ ਆ, ਰੇਟ ਸੁਣ ਲਿਓ। ਮੈਂ ਕਹਿੰਦਾ ਹੁਣ ਬ੍ਰਾਂਡਾਂ ਦੀ ਗੱਲ ਕਰ ਲੈਨੇ ਆ। ਭਾਜੀ ਬਾਜ਼ਾਰ ਦੇ ਵਿੱਚ ਮਿਲਦਾ ਹੈ ਦੋ ਹਜ਼ਾਰ, ਪੱਚੀ ਸੌ, ਸਾਡੇ ਕੋਲ ਲੈ ਜਾਓ ਪੰਦਰਾਂ ਸੌ ਰੁਪਏ ਦਾ ਸੂਟ।
ਫਰੰਟ ਦੇਖੋ ਕਿੰਨਾ ਸੋਹਣਾ, ਗਲਾ ਬੀ ਸ਼ੇਪ ਆ, ਬੜਾ ਸੋਹਣਾ ਵਰਕ, ਘੇਰੇ ਤੇ ਦੇਖੋ, ਬਾਜੂ ਵਰਕ ਦੇਖੋ, ਬਾਹਾਂ ਦੇ ਵਰਕ ਦੇਖੋ, ਮਤਲਬ ਹਰ ਇੱਕ ਚੀਜ਼। ਰੇਟ ਸਿਰਫ ਇੱਕ ਹਜ਼ਾਰ ਰੁਪਈਆ। ਵਿਆਹ ਸ਼ਾਦੀ ਦਾਜ ਬਿੱਲ ਦੇਣ ਲੈਣ ਲੈਣਾ। ਰੇਟ ਕਿੰਨਾ ਸਾਡਾ? ਬਾਜ਼ਾਰ 'ਚ ਬਾਈ ਸੌ, ਦੋ ਹਜ਼ਾਰ, ਸਾਡਾ ਰੇਟ ਸਿਰਫ ਇੱਕ ਹਜ਼ਾਰ ਰੁਪਈਆ।
ਦੁਪੱਟਾ ਚੈੱਕ ਕਰ ਲਓ, ਓਰੀਜਨਲ ਪੀਸ, ਪਿਓਰ ਬਰੇਲੀ ਤੋਂ ਆਇਆ ਹੋਇਆ ਪੀਸ, ਬਾਜ਼ਾਰ 'ਚ ਦਸ ਹਜ਼ਾਰ ਰੇਟ, ਇੱਥੇ ਮਿਲਣਾ ਪੰਜ ਹਜ਼ਾਰ ਰੁਪਏ ਦਾ।
ਬਾਈ ਜੀ ਬਥੇਰੀ ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ ਹੋ ਗਈ। ਉਹ ਮੰਨਿਆ ਤੁਹਾਡੇ ਕੋਲ ਸੌ ਸੌ ਰੁਪਏ ਸੂਟ ਆ। ਆ ਸਾਡੀਆਂ ਭੈਣਾਂ ਕਹਿੰਦੀਆਂ ਅਸੀਂ ਲਗਜ਼ਰੀ ਸੋਹਣੇ ਸੋਹਣੇ ਸੂਟ ਲੈਣੇ ਆ। ਉਹ ਗਰਮੀਆਂ ਦਾ ਮੌਸਮ ਹੈ, ਕਾਟਨ ਦੇ ਸੂਟ ਦਿਖਾਓ, ਮਸਲੀਨ ਦੇ ਸੂਟ ਦਿਖਾਓ, ਸੂਟ ਉਹ ਦਿਖਾਓ ਜਿਹੜੇ ਬਾਜ਼ਾਰ 'ਚ ਬਾਰਾਂ ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਵਾਲੇ ਆ, ਤੇ ਤੁਸੀਂ ਕਿੰਨੇ ਦਿੰਦੇ ਹੋ?
ਓਏ ਐਂਡ ਤੱਕ ਵੀਡੀਓ ਦੇਖ ਲਿਓ ਤੇ ਤੁਸੀਂ ਵੀ ਧਿਆਨ ਨਾਲ ਦੇਖ ਲਓ। ਛੱਡੋ ਗੱਲ ਸੌ ਰੁਪਏ ਦੀ, ਆਹ ਚੱਕੋ ਮਸਲੀਨ ਦਾ ਮੋਰ ਵਾਲਾ ਸੂਟ, ਦੁਪੱਟਾ ਨਾਲ ਲਾ ਕੇ ਦੇ ਰਹੇ ਫੋਟੋ ਵਾਲਾ, ਬਾਜੂ ਪਹੁੰਚੇ ਵਰਕ, ਬਾਜ਼ਾਰ 'ਚ ਪੰਦਰਾਂ ਸੌ ਦਾ, ਇੱਥੋਂ ਲੈ ਜਾਓ ਪੰਜ ਸੌ ਰੁਪਏ ਦਾ।
ਉਹ ਬਾਈ ਜੀ ਐਵੇਂ ਝੂਠ ਨਾ ਬੋਲੋ, ਜੱਬੜੀਆਂ ਨਾ ਮਾਰੋ, ਆਪਣੇ ਮਾਲਕਾਂ ਨਾਲ ਗੱਲ ਕਰ ਲਓ। ਬਾਰਾਂ ਸੌ ਰੁਪਏ ਤੋਂ ਘੱਟ ਕੋਈ ਨਹੀਂ ਦਿੰਦਾ, ਤੁਸੀਂ ਪੰਜ ਸੌ ਕਹਿ ਰਹੇ ਹੋ। ਇੱਕ ਵਾਰੀ ਚੈੱਕ ਕਰ ਲਓ ਬਿੱਲ ਬੁੱਲ।
ਜੀ ਚੈੱਕ ਚੁੱਕ ਕੀਤੇ ਸਾਰੇ। ਆਹ ਚੱਕੋ ਕਢਾਈ ਵਾਲਾ ਸੂਟ, ਕਢਾਈ ਕੱਢੀ ਹੋਈ ਮੋਰ ਤੇ, ਦੁਪੱਟਾ ਨਾਲ ਵਰਕ ਕੀਤਾ, ਬਾਜ਼ਾਰ 'ਚ ਦੋ ਹਜ਼ਾਰ ਦਾ, ਇਹ ਵੀ ਪੰਜ ਸੌ 'ਚ, ਪੰਜ ਸੌ 'ਚ।
ਮੋਰਾਂ ਵਾਲਾ ਸੂਟ ਪੰਜ ਸੌ ਰੁਪਏ ਦਾ।
ਭਾਜੀ ਕਲਰ ਡਿਜ਼ਾਈਨ ਚੈੱਕ ਕਰ ਲਓ ਜਿੰਨੇ ਮਰਜੀ, ਪੰਜ ਸੌ ਰੁਪਏ ਦਾ। ਓਏ ਇੱਕ ਦੋ ਨਹੀਂ, ਚਾਹੇ ਸੌ ਸੂਟ ਲੈ ਜਾਓ, ਪੰਜ ਸੌ ਰੁਪਏ ਦੇਵਾਂਗੇ ਦੁਪੱਟਾ ਨਾਲ ਲਾ ਕੇ।
ਬਈ ਆਹ ਤਾਂ ਬੜਾ ਵੱਡਾ ਫਾਇਦਾ, ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਬਰੀ ਦਾ ਕੱਪੜਾ ਲੈਣਾ, ਦੇਣ ਲੈਣ ਨਹੀਂ ਲੈਣਾ। ਜਿਹੜੇ ਬਾਜ਼ਾਰ 'ਚ ਪੰਦਰਾਂ ਪੰਦਰਾਂ ਸੌ, ਸਰਦਾਰ ਜੀ ਕਹਿੰਦੇ ਪੰਜ ਪੰਜ ਸੌ 'ਚ ਲੈ ਜਾਓ, ਪੰਜ ਪੰਜ ਸੌ 'ਚ।
ਆਹ ਚੱਕੋ ਭਾਜੀ ਆਲ ਓਵਰ ਕੈਮਰਿਕ, ਬਾਜ਼ਾਰਾਂ 'ਚ ਪੰਜ ਸੌ ਦਾ ਸੂਟ ਮਿਲਦਾ, ਅਸੀਂ ਸ਼ੰਕਰ ਬ੍ਰਾਂਡ ਦਾ, ਸ਼ੰਕਰ ਬ੍ਰਾਂਡ ਦਾ ਕੈਮਰਿਕ ਦਾ ਸੂਟ ਪੰਜ ਸੌ ਦੇ ਦੋ ਦੇਣੇ ਆ ਜੀ।
ਮਤਲਬ ਢਾਈ ਸੌ ਰੁਪਏ ਦਾ ਸੂਟ।
ਓ ਭਾਜੀ, ਆ ਮੋਹਰਾਂ ਲੱਗੀਆਂ, ਚੈੱਕ ਕਰ ਲਓ ਸ਼ੰਕਰ ਕੰਪਨੀ ਦੀਆਂ। ਮੈਂ ਕਹਿੰਦਾ ਨੇਰੀ ਲਿਆ ਦਾਂਗੇ ਜੀ।
ਅੱਛਾ, ਇਹਦੇ ਵਿੱਚ ਕੋਈ ਇਦਾਂ ਦੀ ਸ਼ਰਤ ਤਾਂ ਨਹੀਂ ਹੈਗੀ ਬਈ ਸੈੱਟ ਬਾय ਸੈੱਟ ਲਓ, ਚਾਰ ਚਾਰ ਲਓ?
ਨਾ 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 ਨਾ, ਚਾਹੇ ਇੱਕ ਸੂਟ ਲੈ ਲਓ, ਚਾਹੇ ਦੋ ਲੈ ਲਓ, ਚਾਹੇ ਤਿੰਨ ਲੈ ਲਓ, ਜਿੰਨੇ ਮਰਜ਼ੀ ਕਟਾ ਕੇ ਵੀ ਦਵਾਂਗੇ।
ਦੇਖੋ, ਜਿਹੜੇ ਬਾਜ਼ਾਰ 'ਚ ਪੰਜ ਪੰਜ ਸੌ ਦੇ ਸੂਟ ਲੈਣੇ ਹੋ, ਇੱਥੋਂ ਢਾਈ ਢਾਈ ਸੌ ਲੈ ਜਾਓ, ਪ੍ਰਿੰਟ ਬਹੁਤ ਸੋਹਣੇ ਸੋਹਣੇ ਚ।
ਮੈਂ ਕਹਿੰਦਾ ਬੰਬ ਪ੍ਰਿੰਟ ਆ ਭਾਜੀ, ਚਾਹੇ ਡਾਰਕ ਕਲਰ ਲੈ ਲਓ, ਚਾਹੇ ਲਾਈਟ ਕਲਰ ਲੈ ਲਓ। ਆ ਰੰਗਾਂ ਵਿੱਚ ਹੀ ਚੈੱਕ ਕਰਾ ਦਿਓ ਭਾਜੀ, ਕਰਾ ਦੀ।
ਆ ਦੇਖੋ, ਚਾਹੇ ਇਹਦੇ ਸੂਟ ਬਣਾ ਲਓ, ਚਾਹੇ ਇਹਦੇ ਪਲਾਜੋ ਬਣਾ ਲਓ, ਚਾਹੇ ਤੁਸੀਂ ਇਹਦੇ ਬਣਾ ਲਓ ਨਾਈਟ ਸੂਟ, ਢਾਈ ਢਾਈ ਸੌ ਚ ਕਰਤੇ ਕਾਟਨ ਦੇ ਸੂਟ।
ਆਜੋ ਆਜੋ ਭਾਜੀ, ਹੁਣ ਬੁਟੀਕ ਸੂਟਾਂ ਦੀ ਗੱਲ ਕਰ ਲਓ ਭਾਜੀ। ਆ ਫਰੰਟ ਬਣਿਆ, ਆ ਬਾਜੂ ਪਹੁੰਚੇ ਬਣਿਆ, ਆ ਬਣਿਆ ਬੈਕ। ਮੈਂ ਕਹਿੰਦਾ ਚੈਲੰਜ ਕਰਕੇ ਕਹਿਣਾ ਵਾ, ਕੋਈ ਪੰਜ ਸੌ ਰੁਪਏ ਦਾ ਦੁਪੱਟਾ ਲਾਲ ਲਾ ਕੇ ਦੇ ਕੇ ਦਿਖਾਵੇ।
ਨਹੀਂ, ਆ ਵੀ ਪੰਜ ਸੌ ਰੁਪਏ ਦਾ ਸੂਟ।
ਪੰਜ ਸੌ ਰੁਪਏ ਦਾ। ਆ ਬੁਟੀਕ ਵਾਲੇ ਸੂਟਾਂ ਦੀ ਭਾਰੀ ਡਿਮਾਂਡ ਆ।
ਬਾਈ ਜੀ, ਬਾਜ਼ਾਰ ਦੇ ਵਿੱਚ ਲੋਕ ਇਹਨੂੰ ਪਾਕਿਸਤਾਨੀ ਸੂਟ ਕਹਿ ਕਹਿ ਕੇ ਬਾਰਾਂ ਬਾਰਾਂ ਸੌ ਦੇਈ ਜਾਂਦੇ, ਤੁਸੀਂ ਪੰਜ ਸੌ ਚ,
ਆ ਓਏ ਲੁੱਟਾਂ ਮਚਾਉਂਦੇ ਆ ਲੁੱਟਾਂ ਭਾਜੀ, ਤੁਹਾਡੀਆਂ ਲੱਤਾਂ ਭਾਰ ਝੱਲਣ ਅੱਜ। ਆਹ ਚੈੱਕ ਕਰੋ, ਫੋਟੋ ਵਾਲਾ ਪੀਸ ਮਾਡਲ ਦੀ ਨਾਲ ਲੱਗਿਆ। ਬਾਜ਼ਾਰ ਦਾ ਰੇਟ ਇੱਕ ਹਜ਼ਾਰ, ਅਸੀਂ ਦੇਣੇ ਇੱਕ ਹਜ਼ਾਰ ਦੇ ਦੋ।
ਪੰਜ ਸੌ ਰੁਪਏ ਦਾ ਵੀ।
ਬਿਲਕੁਲ ਭਾਜੀ, ਆਹ ਚੱਕੋ।
ਬਈ ਲੋਕੋ, ਆਹ ਤਾਂ ਵਾਕਈ ਅੱਖਾਂ ਖੋਲਤੀਆਂ, ਚਾਹੇ ਫੈਕਟਰੀਆਂ ਵਾਲੇ ਵੀਡੀਓ ਦੇਖ ਰਹੇ, ਚਾਹੇ ਹੋਲਸੇਲਰ ਦੇਖ ਰਹੇ, ਚਾਹੇ ਵੱਡੇ ਵੱਡੇ ਸ਼ੋਰੂਮ ਵਾਲੇ। ਓਏ ਆਹ ਰੇਟ ਨਹੀਂ ਦੇ ਹੋਣੇ ਜੋ ਦੇਈ ਜਾਂਦੇ।
ਐ ਲੋ ਐ ਲੋ, ਹੁਣ ਇਹਦੀ ਗੱਲ ਕਰ ਲੋ, ਕਾਟਨ ਦਾ ਸੂਟ ਗਰਮੀਆਂ ਵਾਲਾ ਭਾਜੀ, ਦੁਪੱਟਾ ਨਾਲ ਲਾ ਕੇ ਬਾਜ਼ਾਰ 'ਚ ਕੀ ਭਾਅ ਮਿਲਦਾ, ਸਹੀ ਦੱਸਿਓ ਕਰਾ ਦੀ।
ਬਾਈ ਜੀ, ਸੱਤ ਸੌ ਅੱਠ ਸੌ ਰੁਪਏ ਦਾ ਸੂਟ ਮਿਲ ਜਾਂਦਾ ਜਿੱਥੋਂ ਮਰਜ਼ੀ ਲੈ ਲਓ, ਤੁਸੀਂ ਕੀ ਕਰ ਰਹੇ ਹੋ ਦੱਸੋ?
ਓਏ ਭਾਜੀ, ਅਸੀਂ ਦੇਣੇ ਆ ਪੰਜ ਸੌ ਦੇ ਦੋ, ਢਾਈ ਸੌ ਰੁਪਏ ਦਾ ਸੂਟ।
ਉਹ ਬਾਈ ਸੇ ਠੀਕ ਆ, ਗਰਮੀ ਹੋ ਗਈ, ਪਾਣੀ ਪੂਣੀ ਪੀ ਲੈ, ਮੈਨੂੰ ਲੱਗਦਾ ਤੇਰੇ ਪੈ ਗਏ ਨੁਕਸ। ਆ ਸੱਤ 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 ਅੱਠ ਸੌ ਤੋਂ ਘੱਟ ਨਹੀਂ ਹੁੰਦਾ।
ਮੈਂ ਕਹਿਣਾ ਢਾਈ ਸੌ
ਦੇਖੋ, ਗਲੇ ਤੇ ਵੀ ਕੰਮ, ਦੁਪੱਟੇ ਵੀ ਨਾਲ, ਰੰਗ ਵੀ ਸੋਹਣੇ ਸੋਹਣੇ, ਤੁਸੀਂ ਕਹਿੰਦੇ ਢਾਈ ਸੌ ਸੂਟ ਲੈ ਜਾਓ।
ਭਾਜੀ, ਢਾਈ ਸੌ ਦਾ ਵਿਰਾਸਤ ਦਾ ਬ੍ਰਾਂਡ, ਬ੍ਰਾਂਡਾਂ ਦੇ ਨਾਮ ਲੈ ਲੈ ਕਹਿ ਰਹੇ ਆ, ਵਿਰਾਸਤ ਦਾ ਬ੍ਰਾਂਡ ਢਾਈ ਸੌ ਰੁਪਏ ਦਾ ਸੂਟ ਕੋਈ ਦੇ ਕੇ ਦਿਖਾਵੇ, ਤਗੜੇ ਬ੍ਰਾਂਡ ਆ। ਹੁਣ ਓਮ ਕ੍ਰੀਏਸ਼ਨ ਦੀ ਗੱਲ ਕਰ ਲਓ, ਬਾਜ਼ਾਰ ਦੇ ਵਿੱਚ ਆ ਸੂਟ ਕਿੰਨੇ ਦਾ? ਪੰਜ ਸੌ ਤੋਂ ਘੱਟ ਨਹੀਂ ਕੋਈ ਦਿੰਦਾ। ਅਸੀਂ ਦੇਣਾ ਸਿਰਫ ਔਰ ਸਿਰਫ ਸਾਢੇ ਤਿੰਨ ਸੌ ਰੁਪਏ ਦਾ।
ਲਓ, ਆਹ ਦੇਖੋ ਜੀ, ਸਾਢੇ ਤਿੰਨ ਸੌ ਦਾ ਸੂਟ, ਰੰਗ ਦੇਖੋ ਕਿੰਨੇ ਸੋਹਣੇ, ਪ੍ਰਿੰਟ ਦੇਖੋ ਕਿੰਨੇ ਸੋਹਣੇ।
ਆਹ ਚੈੱਕ ਕਰੋ, ਆਹ ਨਾਮ ਲਿਖਿਆ ਵਾ ਕੰਪਨੀ ਦਾ। ਚੈਲੰਜ ਕਰਕੇ ਕਹਿਣਾ, ਠੋਕ ਕੇ ਕਹਿਣਾ, ਕੋਈ ਸਾਢੇ ਤਿੰਨ ਸੌ ਦਾ ਦੇ ਕੇ ਦਿਖਾਵੇ। ਅਸੀਂ ਸਾਢੇ ਤਿੰਨ ਸੌ ਦਾ ਸੂਟ ਦੁਪੱਟਾ ਨਾਲ ਲਾ ਕੇ ਦੇਣਾ ਜੀ।
ਬਾਈ ਛੇਤੀ ਛੇਤੀ ਆ ਜਾਓ, ਬੜੇ ਸੋਹਣੇ ਸੋਹਣੇ ਸੂਟ ਆ ਗਏ ਆ, ਬੜੇ ਸੋਹਣੇ ਪ੍ਰਿੰਟ ਆ ਗਏ ਆ। ਬਾਜ਼ਾਰਾਂ 'ਚ ਆ ਕੇ ਲੁੱਟਾਂ ਨਾ ਕਰਾਓ। ਜਿਹੜੇ ਬਾਜ਼ਾਰ 'ਚ ਹਜ਼ਾਰ ਹਜ਼ਾਰ ਰੁਪਏ, ਅੱਠ ਅੱਠ ਸੌ ਦੇ ਸੂਟ ਆ, ਇੱਥੇ ਕਰਤੇ ਆ ਸਾਢੇ ਤਿੰਨ ਸੌ ਰੁਪਏ 'ਚ। ਆ ਵੀ ਤੁਹਾਨੂੰ ਸੱਤ ਸੌ ਦੇ ਦੋ ਸੂਟ ਦੇ ਦੇਣੇ ਆ। ਦੇਖੀ ਜਾਓ ਕਿੰਨੇ ਸੋਹਣੇ ਸੋਹਣੇ ਰੰਗ ਆ। ਮਤਲਬ ਗਰਮੀਆਂ ਦੇ ਸੂਟਾਂ ਦੇ ਵਿੱਚ ਰਿਕਾਰਡ ਤੋਂ ਆਫਰਾਂ ਲਾਤੀਆਂ, ਸਿਰਫ ਪੰਜ ਪੰਜ ਰੁਪਏ ਦਾ ਮਾਰਜਨ, ਦਸ ਦਸ ਰੁਪਏ ਦੇ ਮਾਰਜਨ ਤੇ ਇੱਥੇ ਕੱਪੜਾ ਵੇਚਿਆ ਜਾਂਦਾ। ਇੱਥੇ ਇਦਾਂ ਨਹੀਂ ਵੀ ਪੰਜ ਸੌ ਵਾਲਾ ਸੂਟ ਪੰਦਰਾਂ ਸੌ ਦਾ ਦੇਣਾ, ਹਜ਼ਾਰ ਵਾਲਾ ਸੂਟ ਪੱਚੀ ਸੌ ਦਾ ਦੇਣਾ। ਇਹ ਪੰਜਾਬ ਦਾ ਸਭ ਤੋਂ ਵੱਡਾ ਲਗਜ਼ਰੀ ਸਟੋਰ ਆ ਜਿੱਥੇ ਫਾਇਦੇ ਹੋ ਰਹੇ। ਆਹ ਦੇਖੋ ਤਾਂ ਜਿਹੜੀਆਂ ਕੁੜੀਆਂ ਚਿੜੀਆਂ ਅੱਜ ਕੱਲ੍ਹ ਬੜਾ ਪਸੰਦ ਕਰਦੀਆਂ, ਬੜਾ ਸੋਹਣਾ ਲਾਈਨ ਵਾਲਾ ਸੂਟ ਆ ਗਿਆ, ਗਲੇ ਤੇ ਸ਼ੀਸ਼ੇ ਸ਼ੂਸ਼ੇ ਲੱਗਿਆ, ਮਿਰਰ ਵਰਕ ਆ ਗਿਆ। ਆਹ ਦੇਖੋ ਦੁਪੱਟਾ ਕਿੰਨਾ ਸੋਹਣਾ। ਹੁਣ ਰੇਟ ਵੀ ਸੁਣ ਲਓ, ਕੋਈ ਦੋ ਹਜ਼ਾਰ ਨਹੀਂ, ਕੋਈ ਅਠਾਰਾਂ ਸੌ ਨਹੀਂ, ਛੇ ਸੌ ਪੰਜਾਹ ਰੁਪਏ ਦਾ ਸੂਟ ਦੇ ਰਿਹਾ ਚੈਲੰਜ ਨਾਲ, ਛੇ ਸੌ ਪੰਜਾਹ ਰੁਪਏ ਦਾ ਸੂਟ।
ਆ ਚੱਕੋ ਭਾਜੀ, ਆ ਲੋ ਰਾਮ ਟੈਕਸ ਦੀ ਮੋਹਰ ਲੱਗੀ ਆ। ਰੇਟ ਸੁਣ ਲਿਓ, ਮੈਂ ਕਹਿੰਦਾ ਹੁਣ ਬ੍ਰਾਂਡਾਂ ਦੀ ਗੱਲ ਕਰ ਲੈਨੇ ਆ ਭਾਜੀ। ਬਾਜ਼ਾਰ ਦੇ ਵਿੱਚ ਮਿਲਦਾ ਹੈ ਦੋ ਹਜ਼ਾਰ, ਪੱਚੀ ਸੌ, ਸਾਡੇ ਕੋਲ ਹੈ ਜੋ ਪੰਦਰਾਂ ਸੌ ਰੁਪਏ ਦਾ ਸੂਟ ਦੁਪੱਟਾ ਨਾਲ ਲਾ ਕੇ। ਐ ਲੋ ਭਾਜੀ, ਆ ਜਾ ਕੈਮਰੇ ਵਾਲਿਆ, ਆ ਨਿਗਾਹ ਮਾਰ ਕੇ ਦਿਖਾ ਦੇ ਰਾਮ ਟੈਕਸ ਦੇ ਰੇਟਾਂ ਤੇ। ਕੋਈ ਦੋ ਹਜ਼ਾਰ ਦਾ, ਕੋਈ ਪੰਦਰਾਂ ਸੌ ਦਾ। ਆ ਚੱਕੋ ਤਿੰਨ ਹਜ਼ਾਰ ਵਾਲਾ ਪੱਚੀ ਸੌ ਦੇ ਵਿੱਚ। ਆ ਦੇਖੋ ਦੋ ਹਜ਼ਾਰ ਵਾਲਾ ਪੰਦਰਾਂ ਸੌ ਦਾ। ਆ ਸਾਰਾ ਹੀ ਮਾਲ ਰਾਮ ਟੈਕਸ ਦਾ ਚੈੱਕ ਕਰ ਲਓ, ਕੋਈ ਪੰਦਰਾਂ ਸੌ ਦਾ, ਕੋਈ ਇੱਕ ਹਜ਼ਾਰ ਦਾ, ਕੋਈ ਦੋ ਹਜ਼ਾਰ ਦਾ। ਫੋਨ ਤੇ ਫੋਨ ਵੱਜੀ ਜਾਂਦੇ ਆ, ਰਸ਼ ਇੰਨਾ ਪੈ ਚੁੱਕਿਆ ਭਾਜੀ ਫੋਨ ਤੇ ਫੋਨ।
ਦੇਖੋ ਜੀ, ਵੱਡੇ ਵੱਡੇ ਬ੍ਰਾਂਡ ਵੀ ਘੱਟ ਕਰਤੇ ਆ, ਨਾਰਮਲ ਸੂਟ ਵੀ ਘੱਟ ਕਰਤੇ ਆ। ਹੁਣ ਆ ਜਾਓ, ਹੋਰ ਕਿਤੇ ਜਾਣ ਦੀ ਲੋੜ ਨਹੀਂ। ਦੇਖੋ ਨਾ ਕਿੰਨਾ ਸੋਹਣਾ ਇਹ ਸੂਟ ਪਾਇਆ ਹੋਵੇ, ਵਾਂਢੇ ਗਏ ਹੋਵੋ ਤਾਂ ਤੁਹਾਡੇ ਰਿਸ਼ਤੇਦਾਰਾਂ ਦਾ ਹੱਥ ਲਾ ਲਾ ਦੇਖੀਏ ਨਾ ਸੂਟ ਤੇ। ਇਹ ਪੰਦਰਾਂ ਸੌ ਦੋ ਹਜ਼ਾਰ ਦਾ ਇੱਕ ਬਾਜ਼ਾਰ 'ਚ ਆ, ਅਸੀਂ ਪੰਦਰਾਂ ਸੌ ਦੇ ਦੋ ਸੂਟ ਦੇ ਰਹੇ ਹਾਂ, ਮਤਲਬ ਸਾਢੇ ਸੱਤ ਸੌ ਦਾ ਸੂਟ ਦੇ ਰਹੇ ਹਾਂ। ਆਹ ਦੇਖੋ ਬਈ, ਕਮਾਲ ਹੀ ਕੀਤੀ ਪਈ ਆ। ਕਲਰ ਬੜਾ ਸੋਹਣਾ, ਡਿਜ਼ਾਈਨ ਬੜਾ ਸੋਹਣਾ, ਕੱਪੜਾ ਬੜਾ ਸੋਹਣਾ। ਰੇਟ ਕਿੰਨਾ? ਪੱਚੀ ਸੌ ਰੁਪਏ ਦਾ ਸੂਟ ਬਾਜ਼ਾਰ 'ਚ, ਸਾਡਾ ਰੇਟ ਸਿਰਫ ਇੱਕ ਹਜ਼ਾਰ ਰੁਪਇਆ। ਇੱਕ ਇੱਕ ਹਜ਼ਾਰ ਰੁਪਏ 'ਚ ਜਿੰਨੀ ਮਰਜ਼ੀ ਵੈਰਾਈਟੀ ਲੈ ਜਾਓ, ਚੱਕੋ ਹਜ਼ਾਰ ਹਜ਼ਾਰ 'ਚ। ਫਰੰਟ ਦੇਖੋ ਕਿੰਨਾ ਸੋਹਣਾ, ਗਲਾ ਬੀ ਸ਼ੇਪ ਆ, ਬੜਾ ਸੋਹਣਾ ਵਰਕ, ਘੇਰੇ ਤੇ ਦੇਖੋ, ਬਾਜੂ ਵਰਕ ਦੇਖੋ, ਬਾਹਾਂ ਦੇ ਵਰਕ ਦੇਖੋ, ਮਤਲਬ ਹਰ ਇੱਕ ਚੀਜ਼, ਰੇਟ ਸਿਰਫ ਇੱਕ ਹਜ਼ਾਰ ਰੁਪਈਆ।
ਬਿਲਕੁਲ ਜੀ, ਚਾਹੇ ਤੁਸੀਂ ਰੀਸੇਲਰ ਹੋ, ਚਾਹੇ ਦੁਕਾਨਦਾਰ ਹੋ, ਚਾਹੇ ਫੇਰੀ ਲਾਉਂਦੇ ਹੋ, ਆਹ ਚੈੱਕ ਕਰ ਲਓ, ਸੈੱਟ ਬਾਈ ਸੈੱਟ ਮਾਲ ਲੈ ਜਾਓ। ਭਰੇ ਪਏ ਸੌਦੇ ਜਿਹੜੇ ਹਜ਼ਾਰ ਹਜ਼ਾਰ ਦੇ, ਪੰਜ ਸੌ ਦੇ, ਸਾਢੇ ਤਿੰਨ ਸੌ ਦੇ, ਢਾਈ ਸੌ ਦੇ, ਸੈੱਟ ਵਾਈਜ਼ ਲੈਣਾ ਸੈੱਟ ਵਾਈਜ਼ ਲੈ ਜਾਓ, ਇੱਕ ਸੂਟ ਲੈਣਾ ਇੱਕ ਸੂਟ ਲੈ ਜਾਓ। ਤੁਸੀਂ ਚੈੱਕ ਕਰੋ, ਚਾਹੇ ਵਰਕ ਤੇ ਲੈਣਾ, ਚਾਹੇ ਪਲੇਨ ਤੇ ਲੈਣਾ, ਪ੍ਰਿੰਟ ਤੇ ਲੈਣਾ। ਸਾਰਿਆਂ ਨੂੰ ਕਹਿੰਦੇ ਆ ਪੂਰੇ ਪੰਜਾਬ ਦੀ ਸਭ ਤੋਂ ਵੱਡੀ ਸੇਲ ਲੱਗ ਚੁੱਕੀ ਆ। ਮੈਂ ਕਹਿੰਦਾ ਮਈ ਦਾ ਮਹੀਨਾ ਚੜ੍ਹ ਚੁੱਕਿਆ ਵਾ, ਹੁਣ ਛੇਤੀ ਛੇਤੀ Baghapuran ਮੋਗਾ ਰੋਡ ਤੇ ਆ ਜਾਓ। ਆਹ ਟੌਪ ਕਲਾਸ ਲਗਜ਼ਰੀ ਵੈਰਾਈਟੀਆਂ ਦੇ ਰੇਟ ਬਾਰਾਂ ਬਾਰਾਂ ਸੌ ਕਰਤੇ ਜਿਹੜੇ ਤਿੰਨ ਤਿੰਨ ਹਜ਼ਾਰ ਦੇ ਸੂਟ ਪਾਉਂਦੇ।
ਦੇਖੋ ਜੀ, ਪਾਕਿਸਤਾਨੀ ਸੂਟ ਲੈ ਜਾਓ, ਚਾਹੇ ਜਿੱਥੇ ਮਰਜ਼ੀ ਸੂਟ ਲੈ ਜਾਓ, ਚਾਹੇ ਸੈਮੀ ਸਟਿਚ ਲੈ ਜਾਓ, ਬਹੁਤ ਸੋਹਣੀਆਂ ਚੀਜ਼ਾਂ ਆ ਗਈਆਂ। ਹੁਣ ਸੌ ਰੁਪਏ ਦਾ ਸੂਟ ਸਾਡੇ ਕੋਲ ਸ਼ੁਰੂ ਆ, ਢਾਈ ਸੌ ਰੁਪਏ, ਪੰਜ ਸੌ ਰੁਪਏ, ਸੱਤ ਸੌ ਰੁਪਏ। ਆਹ ਦੇਖੋ, ਵਿਆਹ ਸ਼ਾਦੀ ਦਾਜ ਵੀ ਦੇਣ ਲੈਣ ਲੈਣਾ। ਰੇਟ ਕਿੰਨਾ ਸਾਡਾ? ਬਾਜ਼ਾਰ 'ਚ ਬਾਈ ਸੌ, ਦੋ ਹਜ਼ਾਰ, ਸਾਡਾ ਰੇਟ ਸਿਰਫ ਇੱਕ ਹਜ਼ਾਰ ਰੁਪਈਆ। ਇੱਕ ਹਜ਼ਾਰ ਰੁਪਏ ਦੇ ਵਿੱਚ ਸੂਟ ਦੇ ਦੇਣੇ ਆ। ਸਾਡੇ ਕੋਲ ਬਹੁਤ ਸਾਰੀ ਵੈਰਾਈਟੀ ਆ, ਇੱਕ ਵੀਡੀਓ ਦੇ ਵਿੱਚ ਸਾਰਾ ਕੁਝ ਨਹੀਂ ਦਿਖਾ ਸਕਦੇ। ਛੇਤੀ ਛੇਤੀ ਆ ਜਾਓ, ਸਾਢੇ ਅੱਠ ਸੌ ਰੁਪਏ ਦਾ ਸੂਟ ਲੈ ਜਾਓ, ਸਾਢੇ ਅੱਠ ਸੌ ਰੁਪਏ ਦਾ। ਆਹ ਦੇਖੋ ਫੋਟੋ ਵਾਲਾ ਪੀਸ, ਰੇਟ ਕਿੰਨਾ ਜੀ? ਸਿਰਫ ਇੱਕ ਹਜ਼ਾਰ ਰੁਪਈਆ, ਇੱਕ ਇੱਕ ਹਜ਼ਾਰ ਚ ਕਰਤੇ। ਆ ਚੱਕੋ ਬਾਰਾਂ ਸੌ ਪਚੱਤਰ ਰੁਪਏ ਦਾ ਸੂਟ। ਆ ਦੇਖੋ ਕੁੜੀਆਂ ਚਿੜੀਆਂ ਵਾਲੇ ਸੂਟ, ਬਜ਼ੁਰਗ ਵਾਲੇ ਸੂਟ, ਦਾਦੀਆਂ ਨਾਨੀਆਂ ਤਾਈਆਂ ਚਾਚੀਆਂ ਵਾਲੇ ਭਾਰੇ ਭਾਰੇ ਸੂਟ ਵੀ ਦਿਖਾਓ।
ਆ ਚੱਕੋ ਜੀ, ਭਾਰੇ ਸੂਟਾਂ ਦੇ ਵੱਡੀ ਸੇਲ ਲਾ ਦਿੰਨੇ ਆ। ਆ ਦਾਜਵਰੀ ਵਾਲੇ ਸੂਟ ਜਿਹੜੇ ਬਾਜ਼ਾਰਾਂ 'ਚ ਦਸ ਦਸ ਹਜ਼ਾਰ ਦੇ ਮਿਲਦੇ ਆ, ਪੰਜਾਹ ਪਰਸੈਂਟ ਲੈਸ, ਮਤਲਬ ਪੰਜ ਹਜ਼ਾਰ ਰੁਪਏ ਦਾ ਸੂਟ ਲੈ ਜਾਓ। ਦੁਪੱਟਾ ਚੈੱਕ ਕਰ ਲਓ, ਓਰੀਜਨਲ ਪੀਸ, ਪਿਓਰ ਬਰੇਲੀ ਤੋਂ ਆਇਆ ਹੋਇਆ ਪੀਸ। ਬਾਜ਼ਾਰ 'ਚ ਦਸ ਹਜ਼ਾਰ ਰੇਟ, ਇੱਥੇ ਮਿਲਣਾ ਪੰਜ ਹਜ਼ਾਰ ਰੁਪਏ ਦਾ।
ਦੇਖੋ ਪੰਜ ਹਜ਼ਾਰ ਦਾ ਸੂਟ ਦੇਣਾ, ਰੰਗ ਇਹਦੇ ਵਿੱਚ ਬਹੁਤ ਆ, ਸ਼ਗਨ ਵਾਲੇ ਪੀਸ ਬੜੇ ਸੋਹਣੇ ਸੋਹਣੇ। ਦੇਖੋ ਯੈਲੋ ਲੈ ਲਓ, ਰੈੱਡ ਲੈ ਲਓ, ਮਹਿਰੂਨ ਲੈ ਲਓ, ਗ੍ਰੀਨ ਲੈ ਲਓ, ਹੈਵੀ ਹੈਵੀ ਸੂਟਾਂ ਦੇ ਵੀ।
ਆ ਚੱਕੋ ਭਾਜੀ, ਜਿੰਨੇ ਸੂਟਾ ਚੱਕੋ ਇੱਕ ਇੱਕ ਹਜ਼ਾਰ ਰੁਪਏ ਦੇ ਵਿੱਚ, ਇੱਕ ਇੱਕ ਹਜ਼ਾਰ ਰੁਪਏ ਦੇ ਵਿੱਚ ਸਿੰਥੈਟਿਕ ਸੂਟ ਦੇ ਦੇਣੇ। ਚੱਕੋ ਭਾਜੀ, ਸਟਾਕ ਕਲੀਅਰੈਂਸ ਸੇਲ ਲਾਤੀ ਆ। ਕਢਾਈ ਵਾਲੇ ਹੈਵੀ ਸੂਟ ਇੱਕ ਇੱਕ ਹਜ਼ਾਰ ਰੁਪਏ ਦੇ, ਕੋਈ ਬਾਰਾਂ ਬਾਰਾਂ ਸੌ ਦੇ, ਪੰਦਰਾਂ ਪੰਦਰਾਂ ਸੌ ਦੇ, ਦੋ ਦੋ ਹਜ਼ਾਰ ਰੁਪਏ ਦੇ ਵਿੱਚ ਹੈਵੀ ਬਾਜੂ ਵਰਕ ਵਾਲੇ ਸੂਟ ਲਾਤੇ ਆ ਭਾਜੀ।
ਦੇਖੋ ਇਸ ਤੋਂ ਇਲਾਵਾ ਤੁਸੀਂ ਬੁਟੀਕਾਂ ਵਾਲੇ ਪੀਸ ਲੈਣੇ ਆ। ਦੇਖੋ ਗਰਮੀਆਂ ਵਾਲੇ ਸੂਟ ਦੇਖੋ, ਬੜੇ ਸੋਹਣੇ ਸੋਹਣੇ ਸੂਟ, ਕੋਈ ਬਾਰਾਂ ਸੌ ਰੁਪਏ ਦਾ, ਕੋਈ ਪੰਦਰਾਂ ਸੌ ਦਾ, ਕੋਈ ਸੋਲਾਂ ਸੌ ਰੁਪਏ ਦਾ। ਮਤਲਬ ਜਣੀਆਂ ਛੇਤੀ ਛੇਤੀ ਆ ਜਾਓ Matu Shree Dastar, Baghapuran Moga ਰੋਡ ਤੇ। ਇੱਕ ਵੀਡੀਓ ਦੇ ਵਿੱਚ ਸਾਰੀ ਵੈਰਾਈਟੀ ਨਹੀਂ ਦਿਖਾ ਸਕਦੇ, ਜਾਂ ਤੁਸੀਂ ਇੱਥੇ ਆਉਣਾ ਬੜੇ ਖੁਸ਼ ਹੋ ਜਾਣਾ। ਰੇਟ ਵੀ ਘੱਟ, ਵੈਰਾਈਟੀ ਵੱਧ, ਪੂਰੇ ਪੰਜਾਬ ਦਾ ਸਭ ਤੋਂ ਵੱਡਾ ਰਾਇਲ ਲਗਜ਼ਰੀ ਸ਼ੋਰੂਮ ਆ, ਰੇਟ ਮਿੱਟੀ ਦੇ ਭਾਅ। ਕੋਈ ਜਾਣਕਾਰੀ ਲੈਣੀ ਹੈ ਨੰਬਰ ਸਕਰੀਨ ਤੇ ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਆਕਾਸ਼ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapuran.